ਕੱਲ ਨਾ ਅਸੀਂ ਸ਼ਾਮ ਨੂੰ ਇਸ ਵਿਊ ਪੁਆਇੰਟ ਤੇ ਆਏ ਸੀਗੇ ਤੇ ਸਾਡੀ ਰੂਹ ਜੀ ਨਹੀਂ ਖੁਸ਼ ਹੋਈ, ਕਿਉਂਕਿ ਉਦੋਂ ਹਨੇਰਾ ਹੋਣਾ ਸ਼ੁਰੂ ਹੋ ਗਿਆ ਸੀ। ਉਥੋਂ ਕੈਨਬਰਾ ਦਾ ਜਿਹੜਾ ਅਸਲ 'ਚ ਵਿਊ ਹੈ ਵਧੀਆ, ਉਹ ਅਸੀਂ ਦੇਖ ਨਹੀਂ ਸਕੇ। ਤੇ ਅੱਜ ਦੁਬਾਰਾ ਫੇਰ ਇਸ ਵਿਊ ਪੁਆਇੰਟ ਤੇ ਆਏ ਆ। ਤੇ ਕੈਨਬਰਾ ਸਿਟੀ ਘੁੰਮਣ ਦੇ ਲਈ ਸਾਡੇ ਕੋਲ ਸਿਰਫ ਇੱਕ ਦਿਨ ਸੀਗਾ। ਇੱਕ ਦਿਨ 'ਚ ਅਸੀਂ ਜਿੰਨਾ ਕੁ ਘੁੰਮ ਸਕਦੇ ਸੀ ਸਾਰਾ ਘੁੰਮਿਆ, ਤੇ ਤੁਹਾਨੂੰ ਇਹ ਉੱਪਰਲੇ ਪਾਸਿਓਂ ਸਾਰਾ ਸ਼ਹਿਰ ਦਿਖਾਉਂਦੇ ਆ, ਤੇ ਫਿਰ ਆਪਾਂ ਉਸ ਤੋਂ ਬਾਅਦ 'ਚ ਦੱਸਾਂਗੇ ਜੀ ਸਾਡਾ ਅਗਲਾ ਸਫ਼ਰ ਕੀ ਹੈ। ਤੇ ਇਹ ਦੇਖੋ ਜੀ, ਇਹ ਇਧਰਲੇ ਪਾਸੇ ਸ਼ੁਰੂ ਕਰਦੇ ਹਾਂ। ਇਹ ਇੱਥੋਂ ਇਹ ਵਿਊ ਪੁਆਇੰਟ ਸ਼ੁਰੂ ਹੁੰਦਾ। ਇਹ ਸਾਰਾ ਕੈਨਬਰਾ ਸ਼ਹਿਰ ਹੈ, ਪਹਾੜਾਂ ਦੇ ਵਿੱਚ ਵਸਿਆ ਹੋਇਆ ਹੈ। ਚੰਡੀਗੜ੍ਹ ਵਰਗਾ ਲੱਗਦਾ ਸੀਗਾ, ਮੈਂ ਕਿਹਾ ਸੀਗਾ। ਤੇ ਵੈਲ ਪਲਾਨ ਤੇ ਵੈਲ ਡਿਜ਼ਾਈਨਡ ਸਿਟੀ। ਜਿਵੇਂ ਚੰਡੀਗੜ੍ਹ ਅੰਗਰੇਜ਼ਾਂ ਨੇ ਵਸਾਇਆ ਸੀ ਨਾ ਨਕਸ਼ੇ ਦੇ ਆਧਾਰ ਤੇ, ਉਵੇਂ ਵੀ ਨਕਸ਼ੇ ਦੇ ਆਧਾਰ ਤੇ ਆਸਟ੍ਰੇਲੀਆ ਦੀ ਰਾਜਧਾਨੀ ਵਸੀ ਹੋਈ ਹੈ। ਕਿਵੇਂ ਲੱਗਿਆ ਖੁਸ਼ੀ ਇੱਥੇ ਕੈਨਬਰਾ ਆ ਕੇ? ਆਪਣਾ ਪਲਾਨ 'ਚ ਹੈ ਨਹੀਂ ਸੀਗਾ। ਤੇ
ਨਹੀਂ, ਬਹੁਤ ਸੋਹਣਾ ਲੱਗਿਆ। ਇਹ ਤਾਂ ਨਹੀਂ ਹੈਗਾ ਵੀ ਤੁਸੀਂ ਮਿਸ ਕਰਕੇ ਜਾ ਸਕਦੇ ਹੋ।
ਹੂੰ
ਜਿਵੇਂ ਸਾਨੂੰ ਸ਼ੁਰੂ ਸ਼ੁਰੂ ਚ ਕਹਿ ਰਹੇ ਸੀ ਕਿ ਦੇਖਣ ਵਾਲਾ ਕੁਛ ਹੈ ਨਹੀਂ, ਪਰ ਬਹੁਤ ਕੁਛ ਹੈ ਦੇਖਣ ਵਾਲਾ। ਅਸੀਂ ਮਤਲਬ ਬਹੁਤ ਕੁਛ ਦੇਖਿਆ। ਜਿਵੇਂ ਸਾਨੂੰ ਅਸੀਂ ਇੱਕ ਦਿਨ ਚ ਝੱਟ ਚ ਘੁੰਮ ਲਾਂਗੇ, ਪਰ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਦੇਣੇ ਆਲੇ ਹੈਗੇ, ਦੋ ਦਿਨ ਦੇਣੇ ਚਾਹੀਦੇ ਆ ਇਹ ਸ਼ਹਿਰ ਨੂੰ, ਵਰਥ it ਹੈ ਫਿਰ।
ਦੋ ਦਿਨ ਚਾਹੀਦੇ ਘੱਟੋ ਘੱਟ ਇਹ ਸ਼ਹਿਰ ਨੂੰ। ਹਾਂਜੀ ਹਾਂਜੀ, ਦੋ ਦਿਨ ਵਰਥ it ਹੈ।
ਹਾਂਜੀ।
ਤੇ ਇੱਥੇ ਆਹ ਪੁਆਇੰਟ ਲੱਗੇ ਹੋਏ ਆ ਜੀ ਸਾਰੇ ਇੱਥੇ, ਮਤਲਬ ਕੀ ਕੀ ਆ, ਗ੍ਰਿਫਨ ਪਲਾਨ, ਤੇ ਸਾਰਾ ਇਹਨਾਂ ਨੇ ਲਾਇਆ ਹੋਇਆ ਹੈਗਾ। ਤੇ ਅੱਜ ਦਾ ਜਿਹੜਾ ਪਲਾਨ ਹੈ ਜੀ, ਇਹਦਾ ਗ੍ਰਿਫਨ ਪਲਾਨ ਹੈ, ਤੇ ਮੈਂ ਆਪਣਾ ਅੱਜ ਦਾ ਪਲਾਨ ਦੱਸਦਾ ਤੁਹਾਨੂੰ। ਸੋ ਅਸੀਂ ਜਾ ਰਹੇ ਹਾਂ ਜੀ ਅੱਜ ਇੱਥੋਂ ਸਿਡਨੀ ਕੈਨਬਰਾ ਤੋਂ ਤਿੰਨ ਸੌ ਕਿਲੋਮੀਟਰ ਦਾ, ਢਾਈ ਸੌ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਆਪਣਾ, ਤਿੰਨ ਚਾਰ ਘੰਟੇ ਲੱਗਣੇ ਆਪਾਂ ਨੂੰ। ਤੇ ਅਸੀਂ ਰਸਤੇ 'ਚ ਜਾਂਦੇ ਜਾਂਦੇ ਨਾਲ ਤਾਂ ਆਪਣਾ ਸਫ਼ਰ ਕੱਢਣਾ ਹੈਗਾ, ਨਾਲ ਉੱਥੋਂ ਜੋ ਜੋ ਵੀ ਆਊਗਾ, ਜਿੱਥੇ ਜਿੱਥੇ ਰਸਤੇ 'ਚ ਸੋਹਣੇ ਲੈਂਡਸਕੇਪ ਆਉਣਗੇ ਸਾਰੇ ਉਹ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤੇ ਇਹ ਸਪੈਸ਼ਲੀ ਤਾਂ ਕਰਕੇ ਰੁਕੇ ਸੀਗੇ ਕੈਨਬਰਾ ਸਿਟੀ ਦਿਖਾਉਣ ਦੇ ਲਈ, ਜਿਵੇਂ ਤੁਹਾਨੂੰ ਦੱਸਿਆ ਕੱਲ ਸਨਸੈਟ ਹੋ ਗਿਆ ਸੀਗਾ। ਇੱਕ ਇਹ ਵਿਊ ਪੁਆਇੰਟ ਹੈ, ਇੱਕ ਇੱਥੇ ਹੋਰ ਚੀਜ਼ ਸਾਡੀ ਮਿਸ ਹੋ ਗਈ, ਅਰਬੋਟ ਅਰਬੋਰਟੀਅਮ ਅਰਬੋਰਟੀਅਮ ਕੁਛ ਇਹੋ ਜਿਹਾ, ਨੈਸ਼ਨਲ ਅਰਬੋਰਟੀਅਮ, ਪਤਾ ਨਹੀਂ ਅਰਬੋਰਟੀਅਮ, ਤੇ ਉਹ ਸਾਡੇ ਤੋਂ ਮਿਸ ਹੋ ਗਿਆ।
ਨੈਸ਼ਨਲ ਆਬਰੋਟ।
ਤੇ ਉੱਥੇ ਵੀ ਉਹ ਵੀ ਕਹਿੰਦੇ ਵਿਊ ਪੁਆਇੰਟ ਵੀ ਹੈ, ਤੇ ਉੱਥੇ ਜਿੰਨੇ ਇਹਨਾਂ ਦੇ ਬੋਟੈਨੀਕਲ ਗਾਰਡਨ ਦੀ ਤਰ੍ਹਾਂ ਹੈ, ਮਤਲਬ ਜਿੰਨੇ ਦਰਖਤ ਹੈ ਸਾਰੇ ਉਹ ਇੱਥੇ ਕੈਨਬਰਾ ਦੇ ਵਿੱਚ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਆ, ਤੇ ਉਹ ਜ਼ਰੂਰ ਦੇਖਣਾ। ਉਹ ਕਦੇ ਨੈਕਸਟ ਟਾਈਮ ਜਦੋਂ ਆਵਾਂਗੇ ਫਿਰ ਦੇਖਾਂਗੇ। ਸੋ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਸਫ਼ਰ। ਚੱਲੀਏ ਜੀ।
ਚਲੋ ਪੁੱਤ, ਆਏ ਆਏ ਆਏ।
ਐ ਉਹ ਤੇ ਗੱਲਾਂ ਲਾਲ ਕੀਤੀ ਤੁਸੀਂ। ਆਏ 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 ਆਏ,
ਧੁੱਪ ਬਾਹਲੀ ਹੋ ਗਈ ਰਿਪਨ, ਇਹਦੇ ਸਨ ਪ੍ਰੋਟੈਕਸ਼ਨ ਲਈ ਆਪਾਂ ਬੇਬੀ ਵਾਲ।
ਸਿਡਨੀ ਜਾ ਕੇ ਤਾਂ ਲੈਣੀ ਪੈਣਾ, ਉਹ ਤਾਂ ਫੂਕੇ ਜਾਵਾਂਗੇ।
ਹੋਰ ਬਾਹਲੀ ਲਾਲ ਹੋਈ ਪਈ ਆ ਵਿਚਾਰੀ।
ਇੱਥੇ ਤੱਕ ਜੀ ਕੈਨਬਰਾ ਤੱਕ, ਮੈਲਬਰਨ ਕੈਨਬਰਾ ਇੱਥੇ ਤੱਕ ਠੰਡ ਪੈਂਦੀ ਹੈ। ਕੈਨਬਰਾ ਤਾਂ ਮੈਨੂੰ ਲੱਗਦਾ ਸਭ ਤੋਂ, ਕੈਨਬਰਾ ਕੋਈ ਸਭ ਤੋਂ ਠੰਡ ਸੀ ਹੈ ਨਾ, ਸਭ ਤੋਂ ਠੰਡਾ ਸ਼ਹਿਰ ਹੈ ਕਹਿੰਦੇ, ਮਾਈਨਸ 'ਚ ਟੈਂਪਰੇਚਰ ਰਹਿੰਦਾ ਸਰਦੀਆਂ 'ਚ ਇੱਥੇ ਤੇ ਬਰਫ਼।
ਹਾਂਜੀ, ਬਹੁਤ ਠੰਡ ਸੀਗੀ ਦੋ ਦਿਨ। ਹੁਣ ਵੀ ਇੱਥੇ ਧੁੱਪੇ ਖੜ ਕੇ ਧੁੱਪ ਜਿਹੀ ਲੱਗੀ ਜਾਂਦੀ, ਉਦਾਂ ਤਾਂ ਠੀਕ ਹੈ ਮੌਸਮ।
ਹਾਂਜੀ ਚੁੱਭਦੀ ਹੈ। ਰਣਜੀਨ ਪੁੱਤਰੀ
ਓਏ ਦੇਖੀ, ਲਾਲ ਹੋ ਗਈ ਵਿਚਾਰੀ ਜਮਾਂ ਉਹਦਾ।
ਓਏ,
ਉਹ ਇੰਨਾ ਪੁੱਤ ਮੂੰਹ ਚ ਹੱਥ ਨਹੀਂ ਪਾਉਣਾ।
ਬਾਏ ਬਾਏ ਕਰ ਦੋ ਕੈਨਬਰਾ ਨੂੰ,
ਹਾਇਆ ਹਾਇਆ ਕਰ ਦੋ ਉਹਦੇ, ਹਾਇਆ ਆ
ਬਾਏ ਬਾਏ ਕਰ ਦੋ। ਆ
ਆ ਆ।
ਬਾਏ ਬਾਏ ਕੈਨਬਰਾ।
ਚੱਲੀਏ ਖੁਸ਼ੀ ਫਿਰ।
ਬਿਜ਼ੀ ਹੋ ਗਈ ਉਹ ਆਪਣੇ ਹੱਥਾਂ ਨਾਲ ਖੇਡਣ। ਨਵੀਂ ਚੀਜ਼ ਮਿਲੀ ਹੈ ਨਾ ਇਹਨੂੰ ਵੀ ਆਪਦੇ ਹੱਥ ਐਕਸਪਲੋਰ ਕਰਨੀ ਹੈ ਹਰੇਕ ਚੀਜ਼ ਹੁਣ।
ਲੈ ਵੀ ਸ਼ੁਰੂ ਕਰਦੇ ਹਾਂ ਆਪਣਾ ਸਫ਼ਰ। Canberra bye bye, Canberra bye bye.
Bye bye. ਜੋ ਉੱਧਰ ਚੱਲੀ।
ਆ ਜਾਓ ਜੀ।
ਇਹਦੀ ਹੈਟ ਵੀ ਕੱਢਣੀ ਸੀ ਰਿਪਨ ਦੂਜੀ ਧੁੱਪ ਵਾਲੀ।
ਖੁਸ਼ੀ ਨੇ ਵੀ ਗਰਮੀ ਘੋਸ਼ਿਤ ਕਰਤੀ ਮੈਨੂੰ ਲੱਗਦਾ। ਸਵੇਰੇ ਤਾਂ ਤੁਰਨ ਲੱਗੇ ਮੈਨੂੰ ਠੰਡ ਲੱਗਦੀ ਹੈ, ਮੈਨੂੰ ਠੰਡ ਲੱਗਦੀ ਹੈ।
ਨਹੀਂ, ਉਦੋਂ ਠੰਡ ਹੈਗੀ ਸੀ ਨਾ, ਉਦੋਂ ਠੰਡ ਹੈਗੀ ਸੀ।
ਹੈਂ, ਹੁਣ ਤਾਂ ਗਰਮੀ ਲੱਗਣ ਲੱਗੀ ਯਾਰ, ਹਨਾ?
ਹਾਂਜੀ।
ਹਜੇ ਤਾਂ ਆਈ ਕਿੰਨਾ ਕੁ, ਆਪਾਂ ਬਾਹਲੀ ਦੂਰ ਨਹੀਂ ਆਏ।
ਮੈਂ ਤਾਂ ਰਣਜਨ ਦੀ ਫਿਕਰ ਲੱਗੀ ਪਈ, ਰਿਪਨ ਵਿਚਾਰੀ ਲਾਲ ਹੋਈ ਪਈ ਆ ਜਮਾਂ।
ਚਲੋ ਆ ਜਾਓ, ਕੋਈ ਨਹੀਂ। ਸੋ ਇਹ ਅਸੀਂ ਪਹੁੰਚ ਗਏ ਜੀ ਆਪਣਾ ਲੇਕ ਤੇ। ਸ਼ਹਿਰ ਤੋਂ ਪੰਜਾਹ ਕੁ ਕਿਲੋਮੀਟਰ ਬਾਹਰ ਆਏ ਹਾਂ ਅਸੀਂ, ਤੇ ਪੰਜਾਹ ਕਿਲੋਮੀਟਰ ਬਾਹਰ ਆ ਕੇ ਇੱਕ ਵਿਊ ਪੁਆਇੰਟ ਬਣਿਆ ਹੋਇਆ ਸੀਗਾ ਤੇ ਨਾਲ ਲੇਕ ਜਾਰਜ ਇਹਦਾ ਨਾਮ, ਜਿੰਨੀਆਂ ਤੁਸੀਂ ਦੇਖ ਰਹੇ ਹੋ ਨਾ ਸਾਰੀ। ਤੇ ਇੱਥੇ ਜਗ੍ਹਾ ਜਗ੍ਹਾ ਤੁਹਾਨੂੰ ਪਤਾ ਖੜ੍ਹਨ ਨੂੰ ਥੋੜ੍ਹੇ ਥੋੜ੍ਹੇ ਪੁਆਇੰਟ ਬਣਾਏ ਹੁੰਦੇ ਆ, ਤੇ ਇਧਰਲੇ ਪਾਸੇ ਗੱਡੀਆਂ ਗੁੱਡੀਆਂ ਰੁਕਦੀਆਂ। ਸੋ ਅਸੀਂ ਵੀ ਮਾਰਕ ਕਰ ਲਈਆਂ ਸਾਰੀਆਂ ਜਗ੍ਹਾਵਾਂ ਜਿੱਥੇ ਜਿੱਥੇ ਰੁਕਦਾ ਰੁਕਣਾ ਤੇ ਰੁਕਦੇ ਜਾਵਾਂਗੇ, ਤੁਹਾਨੂੰ ਦਿਖਾਉਂਦੇ ਜਾਵਾਂਗੇ।
ਏਈ
ਤੇ ਇਹ ਰੈਸਟ ਏਰੀਆ ਕਹਿੰਦੇ ਇਹਨੂੰ, ਇਹ ਰੈਸਟ ਏਰੀਆ ਹੈਗਾ। ਤੇ ਇੱਥੇ ਲੋਕ ਬਹਿ ਕੇ ਆਪਦਾ ਚਾਹ ਪਾਣੀ ਪੀ ਲੈਂਦੇ ਆ, ਦਸ ਮਿੰਟ ਹਵਾ ਖਾ ਲੈਂਦੇ ਆ। ਸੋ ਇਸ ਤਰ੍ਹਾਂ ਦਾ ਹੈ ਜੀ। ਹਵਾ ਸੋਹਣੀ ਚੱਲਦੀ ਹੈ ਪਰ ਸ਼ਹਿਰ ਨਾਲੋਂ, ਹਨਾ, ਹਵਾ ਠੰਡੀ ਚੱਲਦੀ ਰਹੇ ਫਿਰ ਵੀ।
ਹਵਾ ਸੋਹਣੀ ਚੱਲਦੀ ਹੈ। ਹਾਂਜੀ। ਲੇਕ ਤਾਂ ਲੇਕ ਮੈਨੂੰ ਤਾਂ ਵਿਊ ਪੁਆਇੰਟ ਹੀ ਲੱਗਦਾ, ਲੇਕ ਤਾਂ ਕਿਹੜੀ ਦਿਸ ਰਹੀ ਹੈ, ਦੂਰੋਂ ਹੀ ਆ।
ਆ ਲੇਕ ਆ, ਲੇਕ ਜਾਰਜ ਇਹਦਾ ਨਾ, ਮੈਂ ਮੈਪ ਤੇ ਦੇਖਿਆ ਹੈਗਾ।
ਹੂੰ। ਹੇਠਾਂ ਤਾਂ ਜਾ ਨਹੀਂ ਸਕਦੇ ਆਪਾਂ, ਬਹੁਤ ਉੱਚੀ।
ਨਾ ਹੇਠਾਂ ਨਹੀਂ ਜਾ ਸਕਦੇ, ਬਸ ਇੱਥੋਂ ਹੀ ਦੇਖਣ ਨੂੰ ਬਣਿਆ ਹੋਇਆ ਹੈਗਾ। ਰੰਜੀਨ ਰੰਜਨ T T T T T T ਗੱਲਾਂ ਲਾਲ।
ਧੁੱਪ ਲੱਗੀ ਜਾਂਦੀ ਉਹਨੂੰ।
ਹੈਪੀ ਹੈਪੀ ਸਿਡਨੀ ਜਾਵਾਂਗੇ, ਹੈਪੀ ਹੈਪੀ ਹੈਪੀ। ਮਾਂਜਿਆ ਜਾਏਗਾ ਗਰਮੀ ਚ ਉੱਥੇ ਯਾਰ। ਨਾ ਅਸੀਂ ਸੁਣਿਆ ਸੀਗਾ, ਕਹਿੰਦੇ ਜਦੋਂ ਮੈਲਬਰਨ ਘੁੰਮ ਰਹੇ ਸੀ ਵੀ ਸਿਡਨੀ ਗਰਮ ਬਹੁਤ ਹੈਗਾ, ਵੀ ਤੈਨੂੰ ਗਰਮੀ ਲੱਗੂ, ਬ੍ਰਿਸਬੇਨ ਉਦੋਂ ਵੀ ਗਰਮ ਆ। ਪਰ ਵਾਕਈ ਇਹ ਗੱਲ ਸੱਚ ਉਵੇਂ ਹੀ ਆ। ਮੈਨੂੰ ਲੱਗਦਾ ਟੈਂਪਰੇਚਰ ਅੱਜ ਦਾ ਹੈਗਾ ਬਾਈ ਡਿਗਰੀ। ਜਿੱਦਾਂ ਦੇ ਆਸਟ੍ਰੇਲੀਆ ਆਏ ਆ ਅਸੀਂ, ਸਭ ਤੋਂ ਮਹੀਨਾ ਹੋ ਗਿਆ ਤਕਰੀਬਨ ਸਾਨੂੰ ਆਏ ਨੂੰ, ਸਭ ਤੋਂ ਤਿੱਖੀ ਧੁੱਪ ਅੱਜ ਸਾਨੂੰ ਲੱਗ ਰਹੀ ਹੈ ਵੀ ਤਿੱਖੀ ਧੁੱਪ ਆ। ਤੇ ਬਾਕੀ ਸਿਡਨੀ ਜਾ ਕੇ ਦੇਖਦੇ ਆ। ਵੈਸੇ ਚੌਵੀ ਪੱਚੀ ਟੈਂਪਰੇਚਰ ਹੈ, ਚੌਵੀ ਪੱਚੀ ਤਾਂ ਕੋਈ ਵੈਸੇ ਗਰਮੀ ਨਹੀਂ ਹੁੰਦੀ, ਤੇ ਬਸ ਧੁੱਪਾਂ ਤਿੱਖੀਆਂ।
ਨਹੀਂ, ਹਵਾਵਾਂ ਤਾਂ ਠੰਡੀਆਂ ਚੱਲਦੀਆਂ ਨੇ ਨਾ, ਧੁੱਪ ਹੀ ਦਿਖੇ।
ਮੰਮਾ ਨੂੰ ਕਹੇ ਮੈਨੂੰ ਲੋਸ਼ਨ ਲੈ ਦਿਓ ਜੀ, ਮੈਨੂੰ ਸਨ ਆਹ ਲੈ ਦਿਓ ਸਨਸਕਰੀਨ। ਮਾਂਜਿਆ ਗੱਲਾਂ ਰਣ ਜਿੰਦੀ, ਮੈਂ ਹੈਰਾਨ ਆ, ਲਾਲ ਹੋਈਆਂ ਪਈਆਂ ਯਾਰ ਅੱਜ।
ਹੂੰ, ਆਪ ਵੀ ਜਮਾਂ ਲਾਲ ਲੱਗਦੀ ਅੱਜ ਤਾਂ।
ਚੀ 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 ਚੱਲੀਏ ਫਿਰ ਅੱਗੇ ਚੱਲੀਏ, ਲੇਕ ਦੇਖ ਲਿਆ ਜੋ ਲੇਕ ਦੇਖੀਏ ਆਪਾਂ। ਉਹ ਦਿਖਾਵਾਂ ਮੈਂ ਤੁਹਾਨੂੰ ਲੇਕ। ਬਾਂਦਰ ਆ ਜਾਂਦੇ ਹੁੰਦੇ ਨੇ ਇੱਥੇ, ਬਾਂਦਰ ਬਾਂਦਰ ਪੁੱਤ ਆਪਣੇ ਇੰਡੀਆ 'ਚ ਹੀ ਹੁੰਦੇ ਨੇ, ਇੱਥੇ ਨਹੀਂ ਆਉਂਦੇ।
ਆਹ ਇੱਥੇ ਤਾਂ ਮੈਂ ਕਦੇ ਦੇਖੀ ਨਹੀਂ।
ਇੱਥੇ ਤਾਂ ਤਾਂ ਹੀ ਤਾਂ ਗੋਰੇ ਇੱਥੇ ਕਹਿ ਕੇ ਗਈ ਜਾਂਦੇ ਰਹਿੰਦੇ ਉਹ ਮੌਂਕੀ, ਵਾਹ ਮੌਂਕੀ। ਆਪਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ
ਇੱਥੇ ਤਾਂ ਨਹੀਂ ਹੋਣੇ ਕੰਗਾ, ਇਹ ਤਾਂ ਕੰਗਾਰੂ ਹੋਣੇ।
ਹੂੰ।
ਸੋਹਣਾ ਬਣਿਆ ਵੈਸੇ ਤਾਂ।
ਹਾਂਜੀ, ਚਲੋ ਆਜੋ ਚੱਲੀਏ ਅੱਗੇ ਕਿਤੇ ਖੜਦੇ ਆ ਜੀ। ਬਸ ਇਹ ਤਾਂ ਥੋੜਾ ਜਿਹਾ ਸੀਗਾ ਪੁਆਇੰਟ ਤੁਹਾਨੂੰ ਦਿਖਾਉਣਾ ਸੀਗਾ, ਤੇ ਹੁਣ ਅੱਗੇ ਸਟਾਪ ਲਵਾਂਗੇ ਜਾਂਦੇ
ਹੂੰ। ਅਸੀਂ ਅਸਲ 'ਚ ਨਾ ਗੂਗਲ ਮੈਪ ਤੇ ਦੇਖ ਲੈਂਦੇ ਆ ਵੀ ਅੱਗੇ ਕੁਝ ਦੇਖਣ ਵਾਲੀ ਚੀਜ਼ ਹੈ। ਗੂਗਲ ਮੈਪ ਕਹਿੰਦੇ ਸੀ ਵੀ ਤੁਹਾਨੂੰ ਦੇਖਣਾ ਚਾਹੀਦਾ। ਮੈਨੂੰ ਤਾਂ ਪਰ ਇੰਨੀ ਜਚੀ ਨਹੀਂ ਕੋਈ ਇਹ ਚੀਜ਼, ਬਸ ਐਂ ਵੀ ਰੈਸਟ ਹੋ ਗਈ ਥੋੜੀ ਜਿਹੀ।
ਅੱਗੇ, ਨਾਲੇ ਚਾਹ ਪਾਣੀ ਪੀਵਾਂਗੇ। ਜਾਂ ਇੱਥੇ ਨਾ ਇੱਕ ਗੱਲ ਹੋਰ, ਰੈਸਟ ਏਰੀਆ ਤੇ ਇੱਥੇ ਘੱਟ ਹੀ ਐ ਹੁੰਦਾ ਹੈਗਾ, ਮਤਲਬ ਖਾਣ ਪੀਣ ਨੂੰ ਆਪਦਾ ਲੋਕ ਲਿਆਉਂਦੇ ਆ, ਆਪਦਾ ਹੀ ਖਾਂਦੇ ਆ। ਹੁਣ ਜਿੱਥੇ ਮੇਨ ਆਪਾਂ ਨੂੰ ਸਾਰਾ ਕੁਝ ਫੂਡ ਫਾੜ ਹੋਇਆ ਕਿਤੇ, ਉੱਥੇ ਰੁਕਦੇ, ਨਾਲ ਤੁਹਾਨੂੰ ਦਿਖਾਉਣੇ ਆ।
ਹੂੰ।
ਜਾਓ, let's go. ਲੈ ਪੁੱਤ, ਕਾਰ ਸੀਟ 'ਤੇ ਜਾਓ ਹੁਣ ਆਪਣੀ 'ਚ। ਪਾਪਾ ਆਪਣੀ ਸੀਟ ਤੇ, ਮੰਮਾ ਆਪਣੀ ਸੀਟ ਤੇ, ਤੁਸੀਂ ਆਪਣੀ ਸੀਟ ਤੇ ਕਿ ਫਰੰਟ ਤੇ ਬਹਿਣਾ? ਪੁਲਿਸ ਫੜ ਲੂਗੀ, ਫਾਈਨ ਕਰ ਦੂਗੀ ਆਪਾਂ ਨੂੰ।
ਨਹੀਂ,
ਚਲੋ ਕਾਰ ਸੀਟ 'ਚ,
ਇੰਡੀਆ ਜਾ ਕੇ ਬਿਠਾ ਦਿਆ ਕਰਾਂਗੇ ਫਰੰਟ ਤੇ।
ਚਲੋ ਕਾਰ ਸੀਟ 'ਚ ਇੰਡੀਆ ਜਾ ਕੇ ਬਿਠਾ ਦਿਆ ਕਰਾਂਗੇ।
ਹਾਂ, ਇੰਡੀਆ ਜਾ ਕੇ ਬਿਠਾਇਆ ਕਰਾਂਗੇ ਮੇਰੇ ਪੁੱਤ ਨੂੰ ਫਰੰਟ ਤੇ।
ਇੰਡੀਆ ਆਪਣੀ ਪੁਲਿਸ ਫਰੈਂਡਲੀ ਹੈ
ਨਹੀਂ ਨਹੀਂ, ਇਹ ਮੌਜ ਆ ਰਿਪਨ ਆਪਣੇ ਇੰਡੀਆ ਦੀ।
ਇੰਡੀਆ ਦੀ, ਹੋਰ ਕਿਆ ਕਹਿਣੇ, ਇੰਡੀਆ 'ਚ ਆਹ ਮੌਜ ਹੈ, ਇੱਥੇ ਕਾਨੂੰਨ ਬਹੁਤ ਆ ਨਾ।
ਹਾਂ।
ਪੀ ਪੀ ਪੀ। ਚਲ ਚੱਲੀਏ। ਰਸਤਾ ਮੈਨੂੰ ਲੱਗਦਾ ਅੱਜ ਵੀ ਪਹਾੜਾਂ ਵਾਲਾ ਰਹੂ ਹਨਾ ਸਾਰਾ,
ਹਾਂਜੀ, ਹੀਲੀ ਏਰੀਆ ਜਮਾ ਹੁਣ ਵੀ।
ਪਰ ਥੋੜਾ ਜਿਹਾ ਤੁਹਾਨੂੰ ਇਹ ਲੱਗਦਾ ਵੀ ਜਦੋਂ ਦੇ ਆਪਾਂ ਨਿਊ ਸਾਊਥ ਵੇਲ ਚ ਆਏ ਆ ਵੀ ਥੋੜਾ ਰੁੱਖਾ ਹੋ ਗਿਆ। ਪਹਿਲਾਂ ਵੀ ਜਿਹੜੀ ਵਿਕਟੋਰੀਆ ਸਟੇਟ ਸੀਗੀ ਉਹ ਜ਼ਿਆਦਾ ਗ੍ਰੀਨ ਆ, ਲਸ਼ ਗ੍ਰੀਨ ਸੀ।
ਉਹ ਜ਼ਿਆਦਾ ਲਸ਼ ਗ੍ਰੀਨ ਸੀ ਉਹ।
ਇੱਧਰ ਥੋੜਾ ਡਰਾਈ ਜਿਹਾ ਨਹੀਂ ਹੋਣ ਲੱਗਿਆ?
ਹਾਂਜੀ,
ਪਤਾ ਨਹੀਂ ਗਰਮੀ ਪੈ ਰਹੀ ਹੈ ਇੱਧਰ, ਮਤਲਬ ਗਰਮੀ ਕਰਕੇ ਡਰਾਈ ਹੈ।
ਹੁਣ ਤਾਂ ਸਪੀਤੀ ਵਾਲੇ ਪਹਾੜ ਆਉਣ ਲੱਗ ਗਏ।
ਹਾਂ, ਮਤਲਬ ਉਹ ਥੋੜਾ ਜਿਹਾ ਫਰਕ ਪਿਆ ਨਾ ਉਹਦੇ ਨਾਲੋਂ।
ਹੂੰ, ਬਹੁਤ ਫਰਕ ਪਿਆ ਹੁਣ।
ਮੈਲਬਰਨ ਦੇ ਨੇੜੇ ਜਾਂ ਹੋਰ ਉਹ ਮੋਰ ਗ੍ਰੀਨ ਹੈ ਜ਼ਿਆਦਾ।
ਹੂੰ
ਉਹ ਸਾਹਮਣੇ ਦੂਰ ਤੱਕ ਦੇਖੋ ਤੁਸੀਂ, ਜਿਵੇਂ ਇੱਥੋਂ ਅੱਜ ਫੀਲ ਹੋਣ ਲੱਗਿਆ ਵੀ ਹਾਂ ਆਸਟ੍ਰੇਲੀਆ ਹੈਗਾ।
ਹੂੰ। <laughs> ਜਿਹਾ ਆਪਾਂ ਸੋਚ ਕੇ ਆਏ ਸੀ ਡਰਾਈ ਡੈਜ਼ਰਟ ਵਾਲਾ ਨਾ।
ਹਾਂਜੀ, ਅੱਜ ਉਹ ਥੋੜਾ ਜਿਹਾ ਉਵੇਂ ਹੋਣ ਲੱਗਿਆ। ਆਜੋ ਜੀ।
ਆ ਗਏ ਆ ਗਏ, ਤੇਲ ਪਵਾ ਲਈਏ।
ਕਹਿੰਦੇ ਪੁੱਠਾ ਪੰਗਾ ਲੈ ਲਿਆ ਬੋਕ ਦੇ ਸਿੰਗਾਂ ਨੂੰ ਹੱਥ ਲਾ ਕੇ, ਉਹ ਕੰਮ ਸਾਡਾ ਹੋਇਆ ਪਿਆ।
ਓਹ,
ਤੇ ਇਹ ਖੂਹ ਹੈ ਜੀ, ਖੂਹ ਕਹਿੰਦੇ ਭਰਦਾ ਹੀ ਨਹੀਂ।
ਇਹ ਇੰਡੀਆ ਵੀ ਨਹੀਂ ਭਰਦਾ ਹੁੰਦਾ ਸਾਡਾ।
ਕਿੰਨੇ ਡਾਲਰ ਦਾ ਖਾ ਜਾਂਦੀ ਆ ਰੋਜ਼? ਸੌ ਡਾਲਰ, ਸੌ ਡਾਲਰ ਦਾ ਰੋਜ਼ ਖਾ ਜਾਂਦੀ ਹੈ।
ਸੌ ਦਾ ਤਾਂ ਰੋਜ਼ ਖਾਂਦੀ ਆ।
ਇੰਡੀਆ ਦਾ ਕਿੰਨਾ ਹੋ ਗਿਆ? ਪੰਜ ਛੇ ਹਜ਼ਾਰ, ਛੇ ਹਜ਼ਾਰ ਦਾ ਰੋਜ਼ ਪਾ ਦਿੰਦਾ।
ਛੇ ਹਜ਼ਾਰ।
ਐਵੇਂ ਨਹੀਂ ਕਹਿੰਦੇ ਲੈਂਡ ਕਰੂਜ਼ਰ ਚ ਝੂਟੇ ਲੈਣੇ ਸੌਖੇ ਹੈਗੇ ਆ।
ਵੈਸੇ ਹੈ ਸੌਖਾ ਪਰ ਕੰਮ।
ਸੋ ਚਲੋ ਅੱਜ ਮੈਂ ਤੁਹਾਨੂੰ ਸਿਖਾਉਣਾ ਤੇਲ ਪਾਉਣਾ। ਉਹ ਪਰਾਂ ਵਾਲਾ ਚੱਕੋ ਸ਼ੈਲ ਡੀਜ਼ਲ। ਹਾਂਜੀ,
ਉਹ ਇਹ ਤਾਂ ਹੈਵੀ ਬਹੁਤ।
ਚਲੋ ਹੁਣ ਟੈਂਕੀ ਖੋਲੋ। ਮੈਂ ਕਿਹਾ ਉਹਦੇ ਮੈਂ ਪਾਇਆ ਸੀ ਸਾਰੇ ਕੰਮ ਸਿਖਾ। ਇੱਕ ਘੁੰਮ ਜੂ, ਉੱਪਰੋਂ ਉੱਪਰੋਂ ਘੁਮਾ ਲਓ।
ਇਹ ਤਾਂ ਮੋੜ ਹੀ ਨਹੀਂ ਰਿਹਾ।
ਓਏ ਉੱਪਰੋਂ ਘੁਮਾ ਲਓ।
ਓ ਮਾਈ ਗॉड, ਰਿਪਨ ਤਾਂ ਚੱਲ, ਮੈਂ ਨਹੀਂ ਪਾਉਣਾ।
ਉਹ ਨਹੀਂ ਚੱਲਦੀ, ਉਹ ਨਹੀਂ ਚੱਲਦੀ, ਉਹ ਨਹੀਂ ਚੱਲਦੀ।
ਨਹੀਂ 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 ਨਹੀਂ, ਸੌਰੀ, ਮੈਂ ਨਹੀਂ ਪਾਉਣਾ ਇਹ।
ਡਰਨਾ ਉਹਦੇ ਵਿੱਚ ਟੰਗ ਦੇ, ਵਿੱਚ ਟੰਗ ਦੋ, ਵਿੱਚ ਟੰਗ ਦੋ, ਉਹ ਵਿੱਚ ਟੰਗ ਦੋ ਉਹਦੇ।
ਓਕੇ,
ਇੰਨੀ ਡਰਪੋਕਲ ਕੁੜੀ।
ਭਰਾਵਾ ਕਿਵੇਂ ਟੰਗਿਆ ਜਾਏਗਾ ਬਸ, ਮੈਂ ਤਾਂ ਕੰਮ ਹੀ ਬੜਾ ਪੁੱਠਾ। ਮੈਂ ਕਿਹਾ ਰੁੜੂਗਾ ਤਾਂ ਇੱਥੇ।
ਉਹ ਮੈਂ ਮੇਰੀ ਗੱਲ ਸੁਣ, ਤੁਸੀਂ ਮੇਰੀ ਗੱਲ, ਇਹਨੂੰ ਚੱਕੋ, ਆ ਉੱਪਰੋਂ ਆਹ ਚੀਜ਼ ਘੁੰਮ ਜਾਂਦੀ ਹੁੰਦੀ ਹੈ ਕਿ ਆਹ ਚੀਜ਼ ਮੂਵ ਹੋ ਜੂ।
ਹਾਂ, ਪਹਿਲਾਂ ਮੈਂ ਟੈਂਕੀ ਖੋਲ ਕੇ ਰੱਖਾਂ।
ਹਾਂ, ਪਹਿਲਾਂ ਢੱਕਣ ਖੋਲੋ, ਆਹ ਚੀਜ਼ ਮੂਵ ਹੋ ਜੂ।
ਢੱਕਣ ਕਿਵੇਂ ਖੋਲਿਆ ਜਾਊਗਾ?
ਯਾ ਕਹਿੰਦੇ ਕੁੜੀਆਂ ਨੂੰ ਸਾਰੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਜੀ।
ਰੋਟੇਟ।
ਰੋਟੇਟ, ਹਾਂਜੀ, ਖੋਲੋ ਇਹਨੂੰ, ਚੱਕੋ ਢੱਕਣ ਨੂੰ ਹੁਣ।
ਓਕੇ, ਨਹੀਂ ਨਹੀਂ, ਫਿਰ ਉੱਡ ਜੂਗਾ ਨਾ।
ਉਹ ਨਹੀਂ ਉੱਡਦਾ।
ਓਕੇ, ਹਾਂ,
ਅੱਛਾ, ਤੇਲ ਉੱਡ ਜੂ। ਉਹ ਤੇਰੀ ਕਿੰਨੀ ਸਰਫੇ ਵਾਲੀ ਕੁੜੀ ਆ, ਤੇਲ ਉੱਡ। ਚਲੋ ਚੱਕੋ ਹੁਣ, ਹੁਣ ਇਹਨੂੰ ਘੁਮਾਓ। ਹਾਂ, ਇਹਨੂੰ ਘੁਮਾਓ, ਇਹਨੂੰ ਆਦੇ ਆ ਘੁੰਮ ਜੂ, ਉਹਨੂੰ ਨਾ ਦੱਬਦੇ ਬਸ।
ਓਏ, ਓਕੇ, ਘੁੰਮ ਗਿਆ। ਹਾਂ,
ਹੁਣ ਉਹਨੂੰ ਦੱਬੋ, ਇਹਨੂੰ ਥੱਲੋਂ ਉਹ ਦੱਬੋ ਕਲੱਚ ਜਿਆਦਾ। ਯਾ ਚਲੋ ਪਾ ਦੋ, ਪਾ ਦੋ, ਪਾ ਦੋ।
ਯੇ ਦਾ ਆ ਮੰਮੀ, ਉਹ ਪੁੱਠਾ ਆ ਗਿਆ ਸੀ।
ਡਨ। ਉਹ ਕਿਧਰੇ ਨਹੀਂ ਆਉਂਦਾ ਪੁੱਠਾ। ਕੁੜੀਆਂ ਦੀਆਂ ਡਰਦੀਆਂ ਕਾਹਤੋਂ ਹੁੰਦੀਆਂ?
ਮੈਂ ਪਹਿਲੀ ਵਾਰੀ ਤੇਲ ਪਾਉਣ ਲੱਗੀ ਸੀ।
ਲੈ ਵੀ ਕਹਿੰਦੇ ਸੱਜਣੋਂ ਸੌ ਡਾਲਰ ਦਾ ਪਾ ਲਿਓ ਖੁਸ਼ੀ, ਅੱਜ ਵੀ ਰੋਜ਼ ਸੌ ਡਾਲਰ ਦਾ ਪਾ ਲੈਂਦੇ ਅਸੀਂ।
ਮੈਨੂੰ ਕੁਛ ਨਹੀਂ ਦਿਸ ਰਿਹਾ, ਤੁਸੀਂ ਆਪ ਹੀ ਦੱਸਿਓ ਪਲੀਜ਼।
ਬਸ ਮੈਂ ਤੁਹਾਨੂੰ ਦੱਸੂ, ਤੀਹ ਡਾਲਰ ਦਾ ਪੈ ਗਿਆ। ਪੰਪ ਅਸੀਂ ਆ ਸ਼ੈੱਲ ਦੇ ਪੰਪ ਤੇ ਖੜਦੇ ਹੁੰਦੇ ਆ ਰੋਜ਼। ਅੱਗੇ ਮੈਕਡੀ ਮੁਕੜੀ ਵੀ ਆ, ਅੱਗੇ ਖੜਾਂਗੇ, ਚਾਹ ਪਾਣੀ ਪੀ ਕੇ ਨਾ ਫਿਰ ਅਸੀਂ ਜਾਵਾਂਗੇ ਅੱਗੇ। ਬੱਚਾ ਸਾਡਾ ਸੁੱਤਾ ਪਿਆ।
ਇੱਥੇ ਹੀ ਰਹੋ।
ਭਰ ਗਈ ਇਹ ਜਮਾ ਭਰਤੀ।
ਟੈਂਕੀ ਹੋ ਗਈ ਫੁੱਲ।
ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇੱਥੇ ਨਾ ਜਿਹੜੇ ਪੈਸੇ ਆ ਉਹ ਅੰਦਰ ਦੇਣੇ ਪੈਂਦੇ ਆ। ਮੈਂ ਪਹਿਲਾਂ ਵੀ ਸ਼ਾਇਦ ਦੱਸਿਆ ਹੋਵੇ, ਆਪਣੇ ਲੋਕ ਆਪਣੇ ਬੰਦਾ ਖੜੇ ਤੋਂ ਆ ਪਾਈਪ ਜੀ ਵਿੱਚ ਹੀ ਲੈ ਕੇ ਭੱਜ ਜਾਂਦੇ ਆ, ਕਈ ਟੈਂਕੀ ਫੁੱਲ ਕਰਾ ਕੇ। ਆਪਣੇ ਆਹ ਕੰਮ ਵੀ ਚੱਲਦਾ। ਇੱਥੇ ਇਮਾਨਦਾਰੀ ਇੰਨੀ ਹੈ ਵੀ ਆਪੇ ਆਪੇ ਤੇਲ ਪਾ ਕੇ ਆਪ ਦੱਸ ਕੇ ਆਉਣਾ ਤੁਸੀਂ ਵੀ ਭਾਈ ਮੈਂ ਇੰਨੇ ਦਾ ਤੇਲ ਪਾਤਾ।
ਤੁਸੀਂ ਆਪ ਦੱਸ ਕੇ ਆਉਣਾ ਵੀ ਇੰਨੇ ਦਾ ਤੇਲ ਭਰੋ
ਵੈਸੇ ਉਹਨਾਂ ਕੋਲੇ ਅੰਦਰ ਡਿਟੇਲ ਵੀ ਹੁੰਦੀ ਹੈ ਕੰਪਿਊਟਰ ਤੇ, ਉਹਨਾਂ ਕੋਲੇ ਖੁੱਲੇ ਜਾਂਦਾ ਵੀ ਕਿੰਨੇ ਦਾ ਤੇਲ ਪਾਇਆ। ਆਪਾਂ ਪਾ ਲਿਆ ਜੀ ਅੱਜ ਫੇਰ ਸੌ ਡਾਲਰਾਂ ਦਾ, ਪੰਜਾਹ ਪੰਜਾਹ ਦੇ ਹੋਣਾ ਦੋ ਬਾਈ ਨੂੰ ਫੜਾਏ ਉਹਨੇ। ਤੇ ਨਾਲ ਅੰਦਰ ਕਿਹੋ ਜਿਹਾ ਮਾਹੌਲ ਆ ਤੁਹਾਨੂੰ ਦਿਖਾਉਂਦੇ ਆ, ਕੌਫੀ ਕੁਫੀ ਫੜਦੇ ਆ ਤੇ ਫੇਰ ਆਪਾਂ ਅੱਗੇ ਸਿਡਨੀ ਦੇ ਰਾਹਾਂ ਤੇ ਗੱਡੀ ਦਾ ਗੇਅਰ ਸਿਡਨੀ ਨੂੰ। ਆਜੋ। ਆਹ ਬਣਿਆ ਹੁੰਦਾ ਇੱਥੇ, ਜਿਵੇਂ ਆਹ ਲਿਖਿਆ ਨਾ, ਇਹ ਪੰਪ ਐਡੇ ਐਡੇ ਆ ਸਾਰੇ, ਇਹ ਪੰਪ ਦੇ ਉੱਤੇ ਹੀ ਸਾਰਾ ਕੁਝ ਹੁੰਦਾ।
ਪੰਪ ਦੇ। ਉਹ ਇਹਦੇ ਇਹਦੇ ਵਿੱਚ ਵੀ ਆ ਚਾਹ ਪਾਣੀ ਪੀਣ ਨੂੰ, ਤੁਸੀਂ ਕਾਫੀ ਵਗੈਰਾ ਲੈ।
ਹਾਂਜੀ, ਇਹਦੇ ਵਿੱਚ ਵੀ ਸਮਾਨ ਹੁੰਦਾ। ਤੁਸੀਂ ਇੱਥੋਂ, ਵੈਸੇ ਤਾਂ ਆਪਣੇ ਵੀ ਪੰਪ ਇਹੋ ਜਿਹੇ ਬਣਨ ਲੱਗੇ ਹੁਣ ਵੀ ਤੁਸੀਂ ਇੱਥੋਂ ਨਾਲੇ ਤਾਂ ਆਪਦਾ ਸਮਾਨ ਲੈ ਲਓ ਕੁਛ।
ਪਰ ਬਾਹਰ ਸਾਰੇ ਕਿਤੇ ਹੀ ਹੁੰਦਾ, ਜਿਵੇਂ ਆਪਾਂ ਸਵਿਸ ਵੀ ਦੇਖਿਆ, ਸਾਰੇ ਕਿਤੇ ਆਹੀ ਕੁਛ ਹੁੰਦਾ।
ਹਾਂਜੀ, ਸਾਰੇ ਕਿਤੇ ਜੇ ਖਾਣ ਪੀਣ ਦਾ, ਕੌਫੀ ਫੜਨੀ ਹੈ, ਕੋਲਡ ਡਰਿੰਕ ਲੈਣਾ, ਉਹ ਲੈ ਸਕਦੇ ਆ।
ਤੁਸੀਂ ਇਹਨੇ ਉੱਧਰ ਪੇਮੈਂਟ ਕਰਿਓ, ਮੈਂ ਇੱਧਰ ਦੇਖਦੀ ਹਾਂ ਕੁਛ ਖਾਣ ਨੂੰ ਹੋਇਆ।
ਮੈਂ ਵੀ ਆਹ ਦਿਖਾ ਦਾਂ ਜੀ। ਤੇ ਜਿਹੜੇ ਇੱਥੇ ਹੁੰਦਾ ਨਾ, ਇਹ ਇਸ ਤਰ੍ਹਾਂ ਦਾ ਬਣਿਆ ਹੁੰਦਾ ਕੌਫੀ ਦੋ ਡਾਲਰ ਦਾ ਛੋਟਾ ਕੱਪ, ਤਿੰਨ ਡਾਲਰ ਦਾ ਉਦੋਂ ਵੱਡਾ, ਚਾਰ ਦਾ ਉਦੋਂ ਵੱਡਾ। ਤੇ ਨਾਲ ਜੀ ਜੇ ਆਪਦੇ ਘਰੋਂ ਪਰੌਂਠੇ ਪਰੌਂਠੇ ਲੈ ਕੇ ਆਏ ਹੋ, ਮਾਈਕਰੋ 'ਚ ਇੱਥੇ ਗਰਮ ਕਰ ਲਓ, ਉਹ ਖਾ ਸਕਦੇ ਆ। ਤੇ ਉਹ ਜਿਹੀਆਂ ਸਾਰੀਆਂ ਚੀਜ਼ਾਂ ਮਿਲਦੀਆਂ ਜੀ, ਤੇ ਪੂਰੇ ਵੱਡੇ ਵੱਡੇ ਸਟੇਸ਼ਨ ਹੁੰਦੇ।
ਅੱਜ ਤਾਂ ਨਹੀਂ ਪੀਣੀ ਤੁਸੀਂ ਬਲੈਕ ਕਾਫੀ?
ਹਾਂਜੀ, ਨਾ ਮੈਂ ਤਾਂ ਨਹੀਂ ਬਲੈਕ ਕਾਫੀ ਪੀਣੀ।
ਅੱਜ ਤਾਂ ਨਹੀਂ ਪੀਣੀ ਤੁਸੀਂ ਬਲੈਕ ਕਾਫੀ? ਮੈਂ ਕਿਹਾ ਪਰਸੋਂ ਲਈ ਸੀ ਬਾਅਦ ਚ।
ਉਹ ਬਾਹਲੀ ਬਾਹਲੀ ਜ਼ਿਆਦਾ ਬਲੈਕ ਦੇਤੀ ਉਹਨਾਂ ਨੇ।
ਸਿੱਟੀ ਆ।
ਤੇ ਪੂਰਾ ਐਡਾ ਵੱਡਾ ਹੁੰਦਾ ਜੀ ਸਟੇਸ਼ਨ ਤੇ। ਵੈਸੇ ਅਸੀਂ ਤਾਂ ਆਪਾਂ ਤਾਂ ਖੁਸ਼ੀ ਮੈਕਡੀ ਜਾਵਾਂਗੇ ਹਨਾ
ਹਾਂ, ਕਾਫੀ ਫਰੈਪੇ, ਵਾਹ, ਉਹ ਤਾਂ ਸਾਡੀ ਫੇਵਰੇਟ ਹੋ ਗਈ ਹੁਣ।
ਯਾ। ਹਾਂਜੀ ਚਲੋ ਇਧਰਲੇ ਪਾਸੇ ਪੈਸੇ ਦਿੰਦੇ ਆ।
ਲੋ, ਬੱਚਿਆਂ ਦਾ ਵੀ ਸਮਾਨ ਮਿਲਦਾ ਰਿਪਨ ਇੱਥੇ ਤਾਂ। ਆਪਣੇ ਰਣਜਿੰਦ ਦੀਆਂ ਪਿਊਰੀਆਂ ਵੀ ਖਤਮ ਹੋਈਆਂ ਪਈਆਂ, ਆਪਾਂ ਉਹ ਵੀ ਲੈਣੀਆਂ ਨੇ ਹੁਣ।
ਇਸ ਤਰ੍ਹਾਂ ਦਾ ਉਹ ਡਾਈਪਰ ਡੂਪਰ ਵੀ ਮਿਲਦੇ ਹੈ, ਸਾਰਾ ਕੁਝ ਮਿਲਦਾ ਹੈ।
ਹਮ।
ਇਹ ਪੈਸੇ ਪੇ ਕਰਦੀ ਹੈ, ਫਿਰ ਨਿਕਲਦੇ ਆ ਬਾਹਰ। ਇੱਥੇ ਤੱਕ ਆਪਣੇ ਪੰਜਾਬੀ ਬੰਦੇ ਬੈਠੇ ਆ, ਦੇਖ ਲਓ। ਅਸੀਂ ਬਿੱਲ ਦੇਣ ਆਏ ਤੇ ਬਾਈ ਪੰਜਾਬੀ ਗਾਹਾਂ ਨਿਕਲਿਆ ਵੀ ਸਾਡੇ ਗੁਆਂਢੀ ਜ਼ਿਲ੍ਹੇ ਤੋਂ ਹੈ। ਕੀ ਹਾਲ ਹੈ ਬਾਈ, ਠੀਕ ਠਾਕ ਹੋ?
ਵਧੀਆ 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 ਬਾਈ ਮੇਰਾ ਮਨਿਆਣਾ ਜੀ, ਜ਼ਿਲ੍ਹਾ ਸੰਗਰੂਰ ਜੀ।
ਕਿਹੜਾ ਪਿੰਡ ਹੈ? ਮਨਿਆਸ। ਕਿਹੜਾ ਹੈ? ਸੰਗਰੂਰ। ਫਿਰ ਤਾਂ ਜਮੀ ਗੁਆਂਢੀ ਆ ਪਤਾ ਹੈ।
ਹਾਂਜੀ ਹਾਂਜੀ ਭਾਅ ਜੀ, ਹਾਂਜੀ ਹਾਂਜੀ ਭਾਅ ਜੀ, ਹੋਰ ਠੀਕ ਹੋ? ਹੋਰ ਕੋਈ ਕੌਫੀ ਵਗੈਰਾ ਜੀ?
ਚੜ੍ਹਦੀ ਕਲਾ। ਨਾ ਨਾ ਸ਼ੁਕਰੀਆ ਬਾਈ, ਮਿਹਰਬਾਨੀ ਤੁਹਾਡੀ। ਬਾਈ ਖੁਸ਼ੀ ਹੋਈ ਵੀ ਪਿੰਡਾਂ ਤੱਕ ਆਸਟ੍ਰੇਲੀਆ ਦੇ ਪੰਜਾਬੀ ਬੰਦੇ ਬੈਠੇ ਆ।
ਹਾਂਜੀ ਹਾਂਜੀ ਬਾਈ, ਬਹੁਤ ਨੇ ਜੀ ਇੱਥੇ ਆਪਣੇ ਪੰਜਾਬੀ ਬੰਦੇ, ਆਲ ਗੁੱਡ।
ਚਲੋ ਠੀਕ ਹੈ। ਇੱਥੇ ਇੱਥੇ ਹੀ ਰਹਿੰਦੇ ਹੋ ਫਿਰ?
ਹਾਂਜੀ ਹਾਂਜੀ, ਲੋਕਲ ਰਹਿੰਦੇ ਹਾਂ ਜੀ।
ਰਿਹਾਇਸ਼ ਦਾ ਵੀ ਇੱਥੇ ਹੈ?
ਹਾਂਜੀ, ਨਾ ਜੀ, ਇੱਥੇ ਲਵੇ ਉੱਥੇ ਏਰੀਆ 'ਚ ਰਹਿੰਦੇ ਹਾਂ ਜੀ।
ਅੱਛਾ ਠੀਕ ਹੈ, ਚਲੋ thank you ਵੀਰੇ, ਚੰਗਾ ਲੱਗਿਆ ਮਿਲ ਕੇ।
ਹਾਂਜੀ ਹਾਂਜੀ, ਓਕੇ ਜੀ, ਓਕੇ, thank you ਜੀ, ਓਕੇ ਜੀ।
ਹੈ ਓਕੇ, ਚੰਗਾ ਜੀ। ਲੈ ਵੀ ਹੁਣ ਖਾਣ ਪੀਣ ਦਾ ਕਰਨਾ ਆਪਾਂ ਥੋੜਾ ਜਿਹਾ ਨੇੜੇ ਹੀ ਇੱਥੇ। ਦੇਖ ਲਓ ਯਾਰ ਕਿੱਥੇ ਤੱਕ ਆਪਣੇ ਪੰਜਾਬੀ ਬੈਠੇ ਆ ਨਾ, ਯਕੀਨ ਨਹੀਂ ਹੁੰਦਾ। ਚਲਿਏ ਜੀ।
ਹਾਂਜੀ, ਆ ਜਾਓ। ਭੁੱਖ ਵੀ ਲੱਗੀ ਹੈ, ਖਾਣ ਨੂੰ ਲੈ ਲਈ ਰਿਪਨ ਕੁਛ।
ਹੂੰ ਦੇਖ ਲਓ ਯਾਰ ਆਸਟ੍ਰੇਲੀਆ ਪੰਜਾਬੀਆਂ ਨਾਲ ਭਰਿਆ ਪਿਆ ਹੈ। ਖੁਸ਼ੀ ਬਾਈ ਪੰਜਾਬੀ ਸੀਗਾ, ਪਿੰਡ ਸ਼ਹਿਰ ਆਪਦੇ ਆਪਣੇ ਸੰਗਰੂਰ, ਬਰਨਾਲਾ, ਮੋਗਾ, ਆਪਣੇ ਪਿੰਡਾਂ ਦੇ ਮੁੰਡੇ ਬੈਠੇ ਆ।
ਹੂੰ
ਹਾਂ, ਸਿਡਨੀ ਤੋਂ ਨਾਲੇ ਜਮਾ ਮੈਲਬਨ ਤੋਂ ਕਿੰਨੀ ਦੂਰ ਆ ਸਿਡਨੀ? ਸਿਡਨੀ ਹਜੇ ਮੈਨੂੰ ਲੱਗਦਾ ਇੱਥੋਂ ਡੇਢ ਸੌ ਦੋ ਸੌ ਕਿਲੋਮੀਟਰ ਪਿਆ। ਇੰਨੀ ਇੰਨੀ ਦੂਰ ਪਿੰਡ ਹੀ ਨੇ ਇਹ, ਆਲਮੋਸਟ ਰਸਤੇ 'ਚ ਆਉਂਦੇ ਨੇ। ਇੱਥੇ ਵੀ ਆਪਣੇ ਬੰਦੇ ਬੈਠੇ ਆ, ਖੁਸ਼ੀ ਹੁੰਦੀ ਹੈ ਯਾਰ ਦੇਖ ਕੇ। ਮੈਕਡੀ ਖਾਣਾ ਹੁਣ ਤੇ ਮੈਕਡੀ ਰੁਕਦੇ ਆ ਜੀ ਆਪਾਂ, ਫਰੈਪੇ ਲੈ ਲਈਏ।
ਹੂੰ ਐਨਕਾਂ ਲਾਉਣੀਆਂ ਨਹੀਂ ਅੱਜ?
ਨਾ ਨਾ ਅੱਜ ਤਾਂ ਐਨ ਜ਼ਬਰਦਸਤ ਧੁੱਪ ਇੰਨੀ ਹੈ।
ਧੁੱਪ ਹੈ।
ਹੋਰ ਇਹਦੇ ਨਾਲ ਪਾਰਕਿੰਗ ਵਾਲੀ ਔਖੀ ਮਿਲਦੀ ਯਾਰ, ਸਭ ਤੋਂ ਔਖੀ ਗੱਲ ਹੈ ਨਾ ਪਾਰਕਿੰਗ ਲੱਭ ਜੇ ਉਹੀ ਸੌਖਾ। ਹੂੰ ਆਹ ਮਿਲ ਗਈ, ਇੱਥੇ ਹੀ ਲਾ ਦੇਣੇ।
ਜਦੋਂ ਤੱਕ ਰਣਜਿੰਦ ਛੋਟੇ ਉਦੋਂ ਤੱਕ ਖਾ ਲਓ ਜਿਹੜੇ ਮੈਕਡੋਨਲਡਸ ਖਾਣੇ ਆ। ਬਾਅਦ ਚ ਜੇ ਤੁਸੀਂ ਪਿਓ ਧੀ ਦੋਨੇ ਇੱਧਰ ਨੂੰ ਝਾਕੇ ਹੋ ਨਾ, ਤੁਹਾਨੂੰ ਦੱਸਾਂਗੇ ਪਤਾ ਫਿਰ।
ਅੱਛਾ ਜੀ,
ਕਿਉਂਕਿ ਰਣਜਿੰਦ ਨੇ ਉਹੀ ਖਾਣਾ ਜੋ ਆਪਾਂ ਖਾਣਾ, ਆਪਾਂ ਨੂੰ ਦੇਖ ਦੇਖ ਸਿੱਖਣਾ।
ਮੰਮੀ ਉਹ ਕਹਿੰਦੇ ਨੇ ਸਭ ਤੋਂ ਪਹਿਲਾਂ, ਕਹਿੰਦੇ ਫਰੈਪੇ ਪੀਣੀ ਆ।
ਫਿਰ ਮੈਂ ਤਾਂ ਚੋਰੀ ਚੋਰੀ ਘਰੇ ਛੱਡ ਕੇ ਜਿੱਦਣ ਫਿਰ ਆਪਾਂ ਹੰਡਿਆਏ ਆਊਟਲੈਟ ਤੇ ਵੀ ਆਇਆ ਕਰਾਂਗੇ ਇੱਕ ਦਿਨ।
ਇਹ ਆ ਗਿਆ ਜੀ ਬਾਹਰ ਦਾ ਢਾਬਾ। ਇਹੀ ਢਾਬੇ ਆਪਣੇ ਇੰਡੀਆ ਜਾ ਕੇ ਮਸ਼ਹੂਰ ਹੋ ਗਏ, ਦੇਖ ਲਓ। ਬਾਹਰੋਂ ਆ ਬਾਹਰ ਇਹੀ ਕੁਛ ਚੱਲਦਾ, ਹੋਰ ਤਾਂ ਹੈ ਨਹੀਂ ਆਪਣੇ ਨਾਲ ਦੇ ਦੇਸੀ ਢਾਬੇ ਤਾਂ। ਭੀੜ ਦੇਖੋ ਕਿਵੇਂ ਲੱਗੀ ਰਹਿੰਦੀ ਇਹਨਾਂ ਦੇਸ਼ਾਂ 'ਚ। ਸਾਰਾ ਦਿਨ ਲੋਕ ਆਹੀ ਕੁਛ ਖਾਈ ਜਾਂਦੇ ਨੇ, ਹੋਰ ਕੋਈ ਕੁਛ ਨਹੀਂ ਖਾਂਦਾ, ਆਹੀ ਕੰਮ ਆ ਬਸ। ਲਾਈਨਾਂ ਲੱਗੀਆਂ ਹੋਈਆਂ। ਆਰਡਰ ਦੇ ਲਈਏ।
ਵਾਰੀ ਨਹੀਂ ਆ ਰਹੀ, ਇੰਨੀ ਭੀੜ ਆ ਦੇਖੋ, ਲੰਬੀ ਦੇ ਦੀ ਲਾਈਨ।
ਆਜੋ ਆਜੋ ਪਾਪਾ, ਭੁੱਖ ਵੀ ਲੱਗ ਗਈ ਸੀ ਹੁਣ ਤਾਂ ਥੋੜੀ ਥੋੜੀ,
ਇਹ ਜੀ ਮੈਂ ਸੋਚਿਆ ਵੀ ਮੈਂ ਇਹਨੂੰ ਧੁੱਪੇ ਰੱਖਦਾ ਤੇ ਹੇਠਾਂ ਇਹਦੇ ਇੰਜਣ ਦੀ ਗਰਮੀ ਹੈ, ਉੱਪਰੋਂ ਇਹਦੇ ਧੁੱਪ ਹੈ, ਫੇਰ ਹੀ ਇਹ ਬਰਫ਼ ਦੇ ਗੋਲੇ ਖੁਰਨਗੇ।
ਕਿਉਂਕਿ ਇਹ ਠੰਡੀ ਬਹੁਤ ਹੁੰਦੀ ਹੈ। ਅਸੀਂ ਜਦੋਂ ਇਹਦੀ ਬਰਫ਼ ਜੀ ਖੁਰ ਜਾਂਦੇ ਹਾਂ, ਇਹਨੂੰ ਫੇਰ ਪੀਦੀ ਹੈ,
ਇਹ ਕਾਫੀ ਫਰੈਪੇ ਜਦੋਂ ਦੇ ਅਸੀਂ ਪੀਣ ਲੱਗੇ ਨਾ, ਇੰਨੀ ਕੁ ਜ਼ਿਆਦਾ ਸਵਾਦ ਲੱਗਣ ਲੱਗੀ ਸਾਨੂੰ, ਤੇ ਹੁਣ ਅਸੀਂ ਇਹੀ ਪੀਦੀ ਹੈ। ਪਰ ਇਹਨੂੰ ਐ ਵੀ ਇਹ ਹਾਂ ਦੋ ਤਿੰਨ ਘੰਟਿਆਂ 'ਚ, ਮਤਲਬ ਦੋ ਤਿੰਨ ਘੰਟੇ, ਦੋ ਘੰਟਿਆਂ 'ਚ ਪੀਣ ਵਾਲੀ ਹੁੰਦੀ ਆ ਅਸਲ 'ਚ।
ਪੀਦੀ ਵੀ ਠੰਡੀ ਕਰਕੇ ਹੈ। ਹੂੰ
ਤੇ ਅਸੀਂ ਹੁਣ ਆਪਣਾ ਗੇਅਰ ਪਾਉਨੇ ਆ ਅਗਲਾ ਤੇ ਸਿਡਨੀ ਨੂੰ ਰਾਹ ਜਾਂਦੇ ਜਾਂਦੇ ਪੀਵਾਂਗੇ, ਕਿਉਂਕਿ ਸਿਡਨੀ ਕੋਈ ਬਹੁਤੀ ਦੂਰ ਨਹੀਂ, ਮੇਰੇ ਖਿਆਲ 'ਚ ਘੰਟੇ ਕੁ ਦੀ ਵਾਟ ਹੈ ਹੁਣ ਇੱਥੋਂ। ਨਾਲ ਨਾਲ ਸਫ਼ਰ ਮਖਾਵਾਂਗੇ, ਨਾਲ ਨਾਲ ਮੀਆਂ ਬੀਬੀ ਸਿਪ ਸਿਪ ਕਰਕੇ ਕਾਫੀ ਲਵਾਂਗੇ। ਠੀਕ ਹੈ ਜੀ, ਇੱਥੇ ਨਹੀਂ ਪੀਣੀ, ਆਪਾਂ ਅੰਦਰ ਲੈ ਕੇ ਚੱਲਦੇ ਹਾਂ।
ਹਾਂਜੀ,
ਚੱਕੋ ਲੈ ਵੀ ਕੱਢੀਏ ਸਫ਼ਰ ਹੁਣ।
ਸਿਡਨੀ ਵਾਲੇ ਰਾਹਾਂ ਤੇ ਹੋ ਗਏ ਹੁਣ ਅਸੀਂ।
ਹੂੰ ਨਹੀਂ ਹੈਗਾ ਯਾਰ,
ਰਣਜੀਤ ਤਾਂ ਸੌ ਗਏ ਐਨ। ਇਹ ਮੌਜਾਂ ਨੇ।
ਜਿਉਂ-ਜਿਉਂ ਖੁਸ਼ੀ ਅੱਗੇ ਨੂੰ ਜਾਈ ਜਾਂਦੇ ਪਹਾੜ ਖਤਮ ਹੋਈ ਜਾਂਦੇ ਆ ਹਨਾ।
ਹੂੰ
ਹੁਣ ਸਿਡਨੀ ਪਤਾ ਨਹੀਂ ਪੱਧਰਾ ਏਰੀਆ ਕਿ ਕਿਵੇਂ ਆ, ਪਰ
ਪਹਾੜ ਰੁੱਖੇ ਵੀ ਆਉਣ ਲੱਗ ਗਏ ਖਤਮ ਦੇ ਨਾਲ ਨਾਲ।
ਹਾਂ ਖਤਮ ਵੀ ਜਮੀ ਹੋ ਗਏ। ਇੱਥੋਂ ਤਾਂ ਐਂ ਲੱਗਦਾ ਮੈਂ ਨੈਣਾ ਦੇਵੀ ਵਾਲੇ ਪਹਾੜ ਜਿਹੇ ਨਹੀਂ ਹੁੰਦੇ,
ਮੈਂ ਤਾਂ ਗਈ ਨਹੀਂ ਕਦੇ, ਮੈਂ ਦੇਖੇ ਨਹੀਂ।
ਆਨੰਦਪੁਰ ਸਾਹਿਬ ਦੀਆਂ ਜਿਹੜੀਆਂ ਸ਼ਿਵਾਲਿਕ ਦੀਆਂ ਪਹਾੜੀਆਂ, ਮਤਲਬ ਉਵੇਂ ਦੇ ਆ, ਛੋਟੇ ਛੋਟੇ ਜਿਹੇ ਹੋ ਗਏ, ਉਹ ਵੀ ਪੱਧਰੀ ਲੈਂਡ ਹੋਈ ਜਾਂਦੀ ਹੈ ਸਾਰੀ ਦੂਰ ਤੱਕ।
ਹੂੰ ਜਦੋਂ ਆਪਾਂ ਇੱਧਰ ਨੂੰ ਆ ਰਹੇ ਸੀ ਉਦੋਂ ਪੂਰਾ ਹਿਲੀ ਏਰੀਆ ਸੀ।
ਹਾਂਜੀ
ਕੈਨਬਰਾ ਨੂੰ ਆਏ ਸੀ ਜਦੋਂ,
ਹਾਂਜੀ, ਕੈਨਬਰਾ ਤੱਕ ਅਸਲ 'ਚ ਪਹਾੜੀ ਹੈ ਮੈਨੂੰ ਲੱਗਦਾ।
ਤਾਂ ਹੀ ਠੰਡਾ ਵੀ ਸੀ ਕੈਨਬਰਾ।
ਹੋਪ ਸੋ ਅੱਗੇ ਆ ਜਾਣ, ਪਤਾ ਨਹੀਂ ਹੈਗਾ ਆਪਾਂ ਨੂੰ ਅਜੇ ਵੀ, ਪਰ ਮੈਨੂੰ ਲੱਗਦਾ ਵੀ ਆਉਣ ਸ਼ਾਇਦ ਨਾ ਹੋਣ ਅੱਗੇ, ਘਾਹ ਦੇ ਮੈਦਾਨ ਜੇ ਆਉਣ ਦਾ।
ਓ ਪਾਪਾ
ਰਣਜਿੰਦ ਹੈਲੋ, ਬੱਚਾ ਸਾਡਾ ਉੱਠ ਗਿਆ ਜੀ ਨੀਂਦ ਲੈ ਕੇ।
ਸੀ ਹੈਲੋ ਪਾਪਾ।
ਚਿਕ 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 ਚਿਕ।
ਅੱਜ ਤਾਂ ਅਸੀਂ ਤੁਹਾਨੂੰ ਕੋਈ ਬਾਹਲਾ ਕੁਝ ਦਿਖਾ ਵੀ ਨਹੀਂ ਸਕੇ, ਕਿਉਂਕਿ ਰਣਜਿੰਦ ਨਾਲ ਮੈਨੂੰ ਪਿਛਲੀ ਸੀਟ ਤੇ ਬੈਠਣਾ ਪਿਆ, ਸੋ ਕੈਮਰਾ ਅਸੀਂ ਚਲਾ ਨਹੀਂ ਸਕਦੇ ਸੀਗੇ।
ਤੇ ਸਟਾਪ ਲਿਆ ਹੁਣ। ਹਾਂਜੀ, ਕਾਨੂੰਨ ਫੋਲੋ ਕਰਨੇ ਪੈਂਦੇ ਆ।
ਨਹੀਂ ਹਾਂ, ਇੱਥੇ ਕਹਿੰਦੇ ਪੁਲਿਸ ਝਾੜੀਆਂ ਜਾਂ ਰਣਜਿੰਦਰ ਝਾੜੀਆਂ 'ਚ ਲੁਕੀ ਹੋਈ ਹੁੰਦੀ ਆ, ਕੀ ਪਤਾ ਕਿੱਧਰੋਂ ਆ ਜੇ।
ਸਾਨੂੰ ਦੱਸਿਆ ਸੀ, ਕਹਿੰਦੇ ਸਿਡਨੀ ਕੋਲੇ ਰੂਲ ਪੁਲਿਸ ਪੁਲਿਸ ਦੇ ਜ਼ਿਆਦਾ ਸਟ੍ਰਿਕਟ ਹੈ ਨਾ।
ਮਤਲਬ ਅੱਗੇ ਜਦੋਂ ਮਾੜਾ ਮੋਟਾ ਰੋਂਦੀ ਸੀ, ਮਾੜਾ ਮੋਟਾ ਬਾਹਰ ਕੱਢ ਲਈਦਾ ਸੀ ਹਨਾ, ਤੇ ਹੁਣ ਤਾਂ ਵਿਚਾਰੀ ਨੂੰ ਸੀਟ 'ਚ ਹੀ ਰੱਖਿਆ।
ਹਾਂਜੀ, ਹੁਣ ਜਮਾਂ ਕਾਰ ਸੀਟ 'ਚ ਪਾ ਕੇ ਲਿਆਂਦਾ, ਹੁਣ ਕਾਰ ਸੀਟ 'ਚ ਪਾਉਣਾ, ਜਦੋਂ ਦੁਬਾਰਾ ਰਿਲੈਕਸ ਹੋ ਗਈ ਰਣਜਿੰਦ ਫੇਰ ਕਾਰ ਸੀਟ 'ਚ ਪਾਵਾਂਗੇ। ਇਸ ਕਰਕੇ ਆਪਣਾ ਲਾਸਟ ਐਗਜ਼ਿਟ ਲਿਆ ਇਹ ਅਸੀਂ ਸਿਡਨੀ ਤੋਂ ਪਹਿਲਾਂ। ਸਿਡਨੀ ਤੋਂ ਲਗਭਗ ਅਸੀਂ ਪੈਂਤੀ ਕੁ ਚਾਲੀ ਕੁ ਕਿਲੋਮੀਟਰ ਬਾਹਰ ਦੂਰ ਰੁਕੇ ਹਾਂ ਹੁਣ। ਸੋ ਇਹੋ ਜਿਹਾ ਕੁਛ ਇਲਾਕਾ ਸਿਡਨੀ ਦੇ ਬਾਹਰ ਬਾਹਰ ਦਾ। ਸ਼ਹਿਰ ਅੱਗੇ ਤਾਂ ਸ਼ੁਰੂ ਹੋ ਜਾਣਾ ਮੇਰੇ ਖਿਆਲ 'ਚ, ਤੇ ਕੁਛ ਇਹੋ ਜਿਹੇ ਘਾਹ ਦੇ ਮੈਦਾਨ ਆ ਸਾਰੇ ਰਸਤੇ 'ਚ, ਜੰਗਲ, ਪਹਾੜ ਤੇ ਸਾਰਾ ਕੁਝ ਟੱਪਦੇ ਆਏ ਆ। ਟਰੱਕ ਸਟਾਪ ਆ ਵੈਸੇ ਇਹ ਵੀ, ਜਿਵੇਂ ਤੁਹਾਨੂੰ ਦੱਸਿਆ ਨਾ ਦਸ ਦਸ ਕਿਲੋਮੀਟਰ ਬਾਅਦ ਇਹੋ ਜਿਹੇ ਸਟਾਪ ਮਿਲ ਜਾਂਦੇ ਆ ਤੁਹਾਨੂੰ, ਤੇ ਆਰਾਮ ਨਾਲ ਰੁਕ ਸਕਦੇ ਹੋ, ਖੜ ਸਕਦੇ ਹੋ। ਹੁਣ ਥੋੜਾ ਟਾਈਮ ਰੁਕ ਕੇ ਫਿਰ ਨਿਕਲਦੇ ਆ।
ਨਾ ਪੁੱਤ
ਹਾਂਜੀ ਚੱਲੀਏ,
ਚਲੋ।
ਘਰੇ ਹੀ ਕਰਾਂਗੇ ਆਰਾਮ ਹੁਣ ਤਾਂ ਜਾ ਕੇ।
ਹਾਂਜੀ, ਆ ਕਿੱਥੋਂ ਸਿੱਖਿਆ ਰਣ?
ਹਾਂ
ਨਵਾਂ ਬਾਏ ਬਾਏ ਕਰਨਾ ਸਿੱਖਿਆ ਬੱਚੇ ਨੇ।
ਹਾਂਜੀ, ਕੀ ਸਿੱਖ ਲਿਆ ਤੁਸੀਂ ਨਵਾਂ?
ਹੱਥਾਂ ਨੂੰ ਐਕਸਪਲੋਰ ਕਰਦੇ ਆ ਇੱਧਰ। ਕੀ ਹੈ? ਹਾਂ ਰੰਜਨ, ਕਰਕੇ ਦਿਖਾਓ। ਨਹੀਂ, ਆਪਦੀ ਮਰਜ਼ੀ ਨਾਲ ਹੀ ਕਰਨਾ ਸੀ।
ਚਲੋ ਬਿਠਾਓ ਫਿਰ ਚੱਲੀਏ।
ਆਇਆ ਮੇਰੀ ਪੁੱਤਰੀ ਮੈਂ ਗਏ।
ਸਿਡਨੀ ਨਹੀਂ ਆਉਣਾ ਚਾਹੁੰਦਾ, ਦੇਖ ਲਓ ਸਿਡਨੀ ਦਿੱਲੀ ਬਣ ਗਿਆ, ਜਿਵੇਂ ਕਹਿੰਦੇ ਦਿੱਲੀ ਦੂਰ ਹੈ। ਯਾਰ ਇੰਨੇ ਮੋੜ ਘੋੜ ਨੇ ਨਾ ਸਿਡਨੀ ਸ਼ਹਿਰ ਦੇ ਨੇੜੇ ਆ ਕੇ, ਤੇ ਕਿਉਂਕਿ ਵੈਸੇ ਅਸੀਂ ਸੁਣਿਆ ਸੀਗਾ ਵੀ ਸਿਟੀ ਹੈ ਜਿਹੜਾ ਇਹ ਨਾ ਉਹ ਕੰਜਸਟਡ ਹੈ, ਛੋਟੀਆਂ ਛੋਟੀਆਂ ਸੜਕਾਂ ਤੇ ਬਾਹਲੇ ਮੋੜ ਮੁੜਦੇ ਆ। ਇੱਕ ਵੀ ਮੋੜ ਮੈਨੂੰ ਐ ਜੇ ਮੈਂ ਗਲਤ ਲੈ ਗਿਆ ਨਾ, ਘੰਟਾ ਐ ਨਹੀਂ ਪਤਾ ਅੱਧਾ ਘੰਟਾ ਪੌਣਾ ਘੰਟਾ ਘੰਟਾ ਖਰਾਬ ਹੋ ਜੇ, ਮਤਲਬ ਦੁਬਾਰਾ ਪਤਾ ਨਹੀਂ ਕਿੱਥੋਂ ਐਗਜ਼ਿਟ ਮਾਰ ਕੇ ਆਵਾਂਗੇ ਹਨਾ।
ਅੱਧਾ ਘੰਟਾ।
ਤੇ ਬਿਲਕੁਲ ਸ਼ਹਿਰ ਦੇ ਵਿੱਚ ਪਹੁੰਚਣ ਵਾਲੇ ਅਸੀਂ, ਮਤਲਬ ਹੁਣ ਸ਼ਹਿਰ ਦੇ ਵਿੱਚ ਤਾਂ ਨਹੀਂ, ਸਿਡਨੀ ਸ਼ਹਿਰ ਦੇ ਏਰੀਆ 'ਚ ਆਲਮੋਸਟ ਪਹੁੰਚ ਗਏ ਹਨਾ। ਤੇ ਇੱਥੇ ਮੈਨੂੰ ਥੋੜਾ ਜਿਹਾ ਮੈਂ ਕੇਅਰਫੁਲ ਹੋ ਕੇ ਡਰਾਈਵ ਕਰ ਰਿਹਾ। ਬਲੈਕ ਟਾਊਨ ਚੱਲੇ ਆ ਜੀ ਅਸੀਂ ਸਿਡਨੀ 'ਚ।
Black town new Castle.
ਹਾਂਜੀ, ਜਿਹੜਾ ਬਲੈਕ ਟਾਊਨ ਹੈ ਪੰਜਾਬੀਆਂ ਦਾ ਗੜ੍ਹ ਹੈ ਇੱਥੇ, ਜਿਵੇਂ ਟਾਰਨੇਟ ਸੀ ਨਾ ਮੈਲਬਰਨ 'ਚ ਤੇ ਜਾਂ ਟਾਰਨੇਟ ਟ੍ਰਿਗਨੀਨਾ, ਉਵੇਂ ਇੱਧਰ ਬਲੈਕ ਟਾਊਨ ਆ ਇੱਕ ਹੈਰਿਸ ਪਾਰਕ, ਉੱਥੇ ਪੰਜਾਬੀਆਂ ਦਾ ਗੜ੍ਹ ਹੈ।
ਓ ਹਾਂਜੀ,
ਤੇ ਬਸ ਫਿਰ ਹੁਣ ਪੰਜਾਬ ਹੀ ਦਿਖਾਉਣਾ ਤੁਹਾਨੂੰ ਸਿਡਨੀ 'ਚ।
ਸਿਡਨੀ ਵਾਲੇ ਤਾਂ ਬਾਹਲਾ ਸੁਣਿਆ ਗਾਣਿਆਂ ਗੁਣਿਆਂ 'ਚ ਵੀ।
ਸਿਡਨੀ ਸ਼ਹਿਰ ਘੁੰਮਦੀ ਜੱਟ ਸੰਗਰੂਰੋਂ ਪਿੰਡ ਨੂੰ ਆਵੇ।
ਹਾਂ,
ਅੱਜ ਫਿਰ ਸਿਡਨੀ ਸ਼ਹਿਰ ਵੀ ਸਿਡਨੀ ਸ਼ਹਿਰ ਵੀ ਘੁਮਾਵਾਂਗੇ ਯਾਰ ਤੁਹਾਨੂੰ।
ਬੜਾ ਤੁਹਾਨੂੰ ਰੋਸ਼ਨ ਪ੍ਰਿੰਸ ਜੀ ਯਾਦ ਆ ਰਹੇ ਨੇ ਅੱਜ।
ਆਏ ਹਾਏ,
ਦੇਖ ਲਓ, ਜਦੋਂ ਸੂਰਜ ਚੜ੍ਹਿਆ ਸੀ ਉਦੋਂ ਸਫ਼ਰ ਸ਼ੁਰੂ ਕੀਤਾ ਸੀ, ਸੂਰਜ ਵੀ ਛਿਪਣ ਤੇ ਆ ਗਿਆ।
ਫੇਰ ਅਸੀਂ ਪਹੁੰਚੇ ਪੰਛੀਆਂ ਵਾਂਗੂ।
ਸਫ਼ਰ ਤਾਂ ਸਾਡਾ ਅੱਜ ਘੱਟ ਸੀ, ਤਿੰਨ ਕੁ ਘੰਟੇ ਦਾ ਸੀ, ਪਰ ਛੇ ਘੰਟੇ ਲਾਤੇ ਪਹੁੰਚਣ ਨੂੰ, ਕਿਉਂਕਿ ਖੜਦੇ ਖੜਾਉਂਦੇ ਆਏ ਆ। ਇਹ ਸਿਡਨੀ ਦੇ ਘਰ ਹੈ ਜੀ ਇਹੋ ਜਿਹੇ।
ਹੂੰ ਇੱਥੇ ਰਿਪਨ ਫਰਕ ਲੱਗ ਰਿਹਾ ਮੈਨੂੰ ਘਰਾਂ ਦਾ ਥੋੜਾ ਜਿਹਾ ਮੈਲਬਰਨ ਨਾਲੋਂ।
ਤੇ ਬਾਕੀ ਹੁਣ ਹਾਂਜੀ, ਬਾਕੀ ਅੱਜ ਦਾ ਹਾਂਜੀ ਅੱਜ ਤਾਂ ਆਰਾਮ ਕਰਾਂਗੇ, ਕੱਲ ਤੋਂ ਘੁੰਮਾਂ।
ਕੱਲ ਨੂੰ ਮੈਨੂੰ ਲੱਗਦਾ ਆਰਾਮ ਹੀ ਹੈ ਸ਼ਾਇਦ, ਕੱਲ ਨੂੰ ਵੀ ਆਰਾਮ ਹੀ ਹੈ।
ਹਾਂਜੀ,
ਇੱਕ ਦੋ ਦਿਨ ਆਰਾਮ ਕਰਾਂਗੇ ਪਹਿਲਾਂ ਤਾਂ, ਕਿਉਂਕਿ ਪਤਾ ਕੀ ਹੁੰਦਾ, ਨਿਆਣੇ ਨਾਲ ਔਖਾ ਤਾਂ ਬਹੁਤ ਹੁੰਦਾ, ਕਿਉਂਕਿ ਕੱਲ ਨੂੰ ਨਿਆਣੇ ਨਾਲ ਖੇਡਾਂਗੇ, ਹੱਸਾਂਗੇ ਹਨਾ, ਫਿਰ ਪਰਸੋਂ ਨੂੰ ਜਾਵਾਂਗੇ ਤੇ ਘੁੰਮਣ।
ਇਹੋ ਜਿਹੇ ਘਰ ਹੈ ਜੀ। ਸਹੀ ਗੱਲ।
ਉਹ ਸੀ ਆਕਾਸ਼ ਰਿਪਨ।
ਇਹ ਦਿਖਾਓ ਬੰਦੇ ਆਪਣੇ
ਸਤਿ ਸ਼੍ਰੀ ਅਕਾਲ ਵੀਰੇ। ਓਏ ਹੈਲੋ, ਕਿਵੇਂ ਹੋ?
ਪਹੁੰਚ ਗਏ। ਕੀ ਹਾਲ ਚਾਲ ਹੈ?
ਅਸੀਂ ਤਾਂ ਉਹੀ ਵੀਡੀਓ ਬਣਾਈ ਜਾਂਦੇ ਸੀ।
ਅਸੀਂ ਤਾਂ ਉਹੀ ਰੈਂਡਮਲੀ ਵੀਡੀਓ ਬਣਾਉਂਦੇ ਹੁੰਦੇ ਸੀ। ਪਹੁੰਚ ਗਏ।
ਹੈਲੋ ਸੋਨੀਆ, ਹੁਣ ਹੈਲੋ।
ਸੇ ਹਾਈ।
ਚਲੋ ਆ ਗਏ ਸੀ।
ਕਿੱਧਰ ਕਿੱਧਰ ਜੀ ਘਰ ਆਪਣਾ, ਕਿੱਧਰ ਆਪਣਾ ਪਤਾ ਟਿਕਾਣਾ? ਚਲੋ ਫਿਰ।
ਆਜੋ ਆਜੋ।
ਐਨ ਕਹਿੰਦੇ ਸਹੀ ਤਰ੍ਹਾਂ ਲਾਵਾਂਗੇ ਗੱਡੀ, ਕਿਤੇ ਵੀ ਲਾ ਦੋ।
ਘਰ ਦਾ ਰਾਜ ਹੈ, ਪੰਜਾਬੀਆਂ ਦਾ ਇਲਾਕਾ ਹੈ, ਫਿਰ ਕੀ ਫਰਕ ਪੈਂਦਾ ਹੈ?
ਹਾਂ, ਇੱਥੇ ਤਾਂ ਕਿਤੇ ਵੀ ਲਾ ਦੋ।
ਦੇਖ ਲੱਗਦਾ ਗਲੀਆਂ 'ਚ ਤੁਰਦੇ ਫਿਰਦੇ ਘੁੰਮਦੇ ਦੇਖ ਲਏ ਹਨਾ।
ਹੂੰ
ਇਹ ਲੈ ਵੀ ਪਹੁੰਚ ਗਏ।
ਲਾ ਦੀ ਐਨਕ ਹੁਣ,
ਐਨਕ ਐਨਕ ਨਹੀਂ ਲਾਉਣੀ।
ਅੱਜ ਤਾਂ ਸਹੁੰ ਖਾ ਕੇ ਐਨਕ ਲਾਈ ਸੀ ਹੈਂ। ਚਲੋ ਜੀ ਚੱਕੀਏ ਫੋਨ।
ਚੱਲ ਬਈ ਹੁਣ ਮੈਪ ਨੂੰ ਕਹਿ ਤੇਰਾ ਕੋਈ ਕੰਮ ਨਹੀਂ ਹੈਗਾ। ਆਹ ਦੇਖ ਲਓ, ਘਰ ਵਾਲੀ ਨੂੰ ਇੰਨਾ ਪਿਆਰ ਕਰਦਾ ਮੈਂ, ਘਰ ਵਾਲੀ ਦੀ ਫੋਟੋ ਲਾਈ ਹੋਈ ਹੈ, ਇੱਧਰ ਦਿਖਾਓ, ਘਰ ਵਾਲੀ ਦੀ ਫੋਟੋ ਲਾਈ ਹੋਈ ਹੈ ਜਮਾ, ਦੇਖੋ ਕਿਉਂ ਯੰਗੋ ਬਣੀ ਖੜੀ ਹੈ ਮੇਰੀ ਘਰ ਵਾਲੀ ਨੇ ਜਦੋਂ ਐਨਕ ਲਾਉਂਦੀ ਮੈਂ ਕਿਉਂ ਲਾਹਾਂ ਭਲਾ।
ਬੱਲੇ, ਮੈਨੂੰ ਤਾਂ ਸੰਗ ਲੱਗਦੀ ਹੈ।
ਹਾਂਜੀ, ਕੀ ਹਾਲ ਚਾਲ ਨੇ?
ਪਹੁੰਚ ਗਏ ਹੈ।
ਹਾਏ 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 ਹਾਏ, ਠੀਕ ਠਾਕ।
ਬਸ ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਇਹ ਇਹ ਬਾਈ ਨੇੜੇ ਆ ਆਕਾਸ਼, ਇਹ ਵੈਸੇ ਤਾਂ ਦੋਸਤ ਮਿੱਤਰ ਮੇਰੇ ਸਿਡਨੀ 'ਚ ਬਹੁਤ ਹੈ ਤੇ ਪ੍ਰਾਹੁਣੇ ਦਾ ਵੱਡਾ ਲਾਂਭਾ ਹੁੰਦਾ, ਇਹ ਪ੍ਰਾਹੁਣੇ ਦੀ ਫੈਮਿਲੀ ਹੈ, ਸੋ ਪਹਿਲਾਂ ਇੱਧਰ ਆਉਣਾ ਸੀਗਾ।
ਹਾਂਜੀ
ਕਿਉਂ ਆਕਾਸ਼, ਠੀਕ ਹੈ?
ਯਾਰ, ਬਿਲਕੁਲ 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 ਭਾਈ, ਬਿਲਕੁਲ।
ਕਿੰਨੇ ਸਾਲਾਂ ਬਾਅਦ ਮਿਲੇ ਮੈਨੂੰ ਲੱਗਦਾ?
ਮੈਂ ਕਿਹਾ ਤਿੰਨ ਚਾਰ ਤਿੰਨ ਤਿੰਨ ਚਾਰ
ਤਿੰਨ ਸਾਲ ਹੋ ਗਏ। ਤਿੰਨ ਸਾਲ ਤਿੰਨ ਸਾਲ ਹੋ ਗਏ,
ਆਪਾਂ ਜਦੋਂ ਮਾਸਟਰ ਜੀ ਦੀ ਉਹ ਸੀ ਰਿਟਾਇਰਮੈਂਟ, ਉਦੋਂ ਮਿਲੇ ਸੀ।
ਤਿੰਨ ਤਿੰਨ ਸਾਲਾਂ ਬਾਅਦ ਮਿਲੇ ਅਸੀਂ ਯਾ।
ਤਿੰਨ ਸਾਲਾਂ ਬਾਅਦ। ਹੋਰ ਭਾਈ, ਕਿੱਦਾਂ ਕਿਵੇਂ ਰਿਹਾ, ਕਿਵੇਂ ਲੱਗਾ ਕੈਨਬਰਾ ਦਾ ਰੂਟ?
ਚਲੋ ਜੀ, ਬਹੁਤ ਚੜ੍ਹਦੀ ਕਲਾ, ਐਨ ਵਧੀਆ। ਹਾਏ ਰੱਬਾ, ਕੈਨਬਰਾ ਸੋਹਣਾ ਸੀਗਾ ਪਰ ਬਾਹਲਾ ਟਾਇਰਡ ਕਰਤਾ ਯਾਰ, ਬਾਹਲਾ ਡਰਾਈਵ ਵਾਲੀ ਲੰਬੀ ਹੈ।
ਥੱਕ ਗਏ।
ਹੈਲੋ ਭੈਣੇ, ਸਤਿ ਸ਼੍ਰੀ ਅਕਾਲ, ਕਿੱਦਾਂ? ਹਾਂਜੀ, ਹੋਰ ਵਧੀਆ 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 ਵਧੀਆ, ਹੋਰ ਠੀਕ ਠਾਕ?
ਮੈਂ ਵੀ ਆ ਗਈ ਬਾਹਰ, ਆ ਫੜੋ ਫੋਨ।
ਲਿਆਓ ਲਿਆਓ, ਆ ਜਾਓ।
ਸ਼ੁਭ ਇੱਥੇ ਆਇਆ ਪੁੱਤ, ਮਾਮਾ ਕੋ ਆ ਜਾ।
ਲੈ ਵੀ ਸਿਡਨੀ ਪਹੁੰਚ ਗਏ ਜੀ ਆਪਾਂ ਤੇ ਆਪਣੀ ਫੈਮਿਲੀ ਦੇ ਘਰ ਪਹੁੰਚ ਗਏ ਆ। ਤੇ ਹੁਣ ਦੋ ਕੁ ਦਿਨ ਇੱਥੇ, ਤਿੰਨ ਦਿਨ ਰਹਿਣਾ ਇਹਨਾਂ ਕੋਲੇ ਤੇ ਫਿਰ ਟਿਕਾਣੇ ਬਦਲਦੇ ਰਹਾਂਗੇ ਸਿਡਨੀ 'ਚ, ਹੈਂ। ਤੇ ਸ਼ਹਿਰ ਤੁਹਾਨੂੰ ਫਿਰ ਘੁਮਾਵਾਂਗੇ। ਇੱਧਰ ਆ ਦੇਖੋ, ਇਹ ਬਾਦਸ਼ਾਹ ਵਾਂਗੂ ਸੁੱਤੇ ਹੋਏ ਆ, ਹੈਂ। ਇਹ ਕਹਿੰਦੇ ਹੁੰਦੇ ਨਾ ਜਵਾਕਾਂ ਵਾਲੀ ਮੌਜ ਨਹੀਂ ਹੈਗੀ ਕਿਤੇ। ਤੇ ਬਾਪੂ ਬਾਪੂ ਕਹਿੰਦੇ ਸੌਖੇ ਰਹਿੰਦੇ ਸੀ, ਹੁਣ ਬਾਪੂ ਕੌਣ ਔਖਾ ਹੈ ਤੇ ਐਂ ਚੱਕਣਾ ਪੈਂਦਾ। ਹੁਣ ਰਣਜਿੰਦਰ ਨੂੰ ਲੈ ਕੇ ਚੱਲੇ ਆ ਤੇ ਇਹਨੇ ਆਪਣੇ ਭੈਣ ਤੇ ਇਧਰ ਆਪਣੇ ਭਾਜੀ ਆ ਗਏ, ਠੀਕ ਹੈ, ਤੇ ਇਧਰ ਆਕਾਸ਼ ਆ ਗਏ ਜੀ। ਘਰੇ ਚੱਲਦੇ ਆ, ਰੈਸਟ ਕਰਦੇ ਆ। ਅੱਜ ਦੇ ਵਲੌਗ ਦੀ ਸਮਾਪਤੀ ਹੈ ਤੇ ਕੱਲ ਨੂੰ ਹੁਣ ਸਿਡ- ਸਿਡਨੀ, ਕੱਲ ਨੂੰ ਸਿਡਨੀ ਸ਼ਹਿਰ ਘੁਮਾਵਾਂਗੇ ਤੁਹਾਨੂੰ ਤੇ ਸਿਡਨੀ ਸ਼ਹਿਰ ਸਾਰੀਆਂ ਦੇਖਣ ਵਾਲੀਆਂ ਇੱਥੇ ਥਾਵਾਂ, ਬਾਕੀ ਪੰਜਾਬੀਆਂ ਦਾ ਸਾਰਾ ਆਲਾ ਦੁਆਲਾ।
ਐਨਕਾਂ ਲਾਤੀਆਂ ਸੀ ਅੱਖਾਂ ਤੋਂ।
ਕਿਉਂ ਆਕਾਸ਼?
ਬਿਲਕੁਲ ਬਿਲਕੁਲ।
ਵਧੀਆ ਸੋਹਣਾ ਸ਼ਹਿਰ ਹੈ ਘੁੰਮਣ ਵਾਲਾ।
ਮੈਂ ਕਹਿੰਦਾ ਦੇਖਿਓ ਤੁਸੀਂ।
ਆਹ ਹੈ ਬਹਿ ਜਾ ਬਹਿ ਜਾ ਹੋ ਜੂਗੀ, ਕਹਿੰਦੇ ਬਹਿ ਜਾ ਬਹਿ ਜਾ ਕਰਾ ਦੇਣੀ ਹੈ ਜੀ।
ਬਹਿਰਾ ਪੂਰੀ ਤੇ।
ਮੈਲਬਰਨ ਤੋਂ ਬਾਅਦ ਸਿਡਨੀ ਸੋਹਣਾ ਸ਼ਹਿਰ ਮੰਨਿਆ ਜਾਂਦਾ ਹੈਗਾ ਤੇ ਉਹ ਦਿਖਾਉਂਦੇ ਆ ਤੁਹਾਨੂੰ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ।